ਚੱਲ ਆ ਰੇੜਾ ਚੱਕ ਲੈ, ਰੇੜੇ ਤੇ ਹੀ ਆਉਣੀਆਂ ਸਾਰੀਆਂ। ਇਹ ਓਏ ਖਿਜੀ ਪਈ ਆ, ਇਹ ਓ ਵੇ।
ਸੋਹਣਾ ਕੀ ਐ ਇਹਨਾਂ ਦਾ?
ਓ ਵੇ ਕਿੱਡੀਆਂ ਸੋਹਣੀਆਂ ਵੇ, ਕੁਟਰ ਕੁਟਰ ਕਰਦੀਆਂ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਵਿੱਚ ਸਵਾਗਤ ਹੈ। ਗੋਰਾ ਜੀ ਸਾਡੇ ਨਾਲ ਚੱਲੇ ਨੇ। ਗੋਰਾ ਜੀ ਹੁਣ ਲੈਣ ਚੱਲੇ ਨੇ ਕੁੱਕੜ ਲਿਆ। ਗੋਪੀ ਬੜੇ ਦਿਨਾਂ ਦਾ ਕਹਿੰਦਾ, ਕਹਿੰਦਾ ਕੁੱਕੜ ਲੈ ਆਈਏ ਬਈ, ਕੁੱਕੜ ਲੈ ਆਈਏ। ਕਹਿੰਦਾ ਉਹਨਾਂ ਦਾ ਵੀ ਰਾਸ਼ਨ ਮੁੱਕਣ ਵਾਲਾ ਹੀ ਆ ਬਈ ਕੁੱਕੜਾਂ ਦਾ। ਉਹ ਆਪਣੇ ਤੇ ਖੜੇ ਆ, ਚੱਲ ਅੱਜ ਲੈ ਕੇ ਆਈਏ। ਚਲੋ ਚਲੋ। ਹੈਂ? ਹੋਰ ਗੱਟੂ 'ਚ।
ਗੱਟੂ ਕਿੰਨੇ ਕੁ ਪੈਣਗੇ?
ਸਾਰੇ ਹੀ ਪੈ ਜਾਣੇ ਆ ਫੀਡ ਵਾਲੇ।
ਮਾਰਨੇ ਉਹ।
ਤੈਨੂੰ ਸੱਚੀ ਸਹੁੰ ਖਾ ਕੇ ਦੱਸੀਂ, ਤੈਨੂੰ ਐ ਨਹੀਂ ਲੱਗਦਾ ਪਿਆ ਕਿ ਜਿਵੇਂ ਪੁਰਾਣੀਆਂ ਫਿਲਮਾਂ ਦੇ ਵਿੱਚ ਇਹੋ ਜਿਹੇ ਉਹ ਹੁੰਦੇ, ਪਠਾਨ ਹੁੰਦੇ ਸੀ, ਹਨਾ? ਜਿਹੜੇ ਉਹ ਆਹੋ ਲੈਂਦੇ ਉੱਥੇ ਖਲੋ ਕੇ।
ਅਲਫ ਲੈਲਾ ਨਹੀਂ ਹੁੰਦੇ ਜਿਹੜੇ?
ਆਹੋ, ਆਹੋ, ਆਹੋ।
ਜਿੰਨ ਜਿਹੇ ਹੁੰਦੇ ਜਿਹੜੇ।
ਜਿੰਨ ਜਿਹੇ ਹੁੰਦੇ, ਉਹ ਲੱਗਣ ਡਿਆ ਸੀ, ਸਹੁੰ ਲੱਗੇ। ਜਿੰਨ ਹੀ ਆ। ਲਓ ਵੀ ਹਰਜੀਤ ਕੌਰ ਜੀ, ਬਹੁਤ ਬਹੁਤ ਵਧਾਈਆਂ। ਆਪਣੇ ਘਰੇ ਘੱਟੋ ਘੱਟ 40 ਕੁੱਕੜੀਆਂ ਆਉਣ ਲੱਗੀਆਂ ਵਾ ਤੇ ਨਾਲ ਆਂਡੇ ਖਾਇਆ ਕਰਾਂਗੇ ਆਪਾਂ ਡੇਲੀ ਰੂਟੀਨ 'ਚ, ਠੀਕ ਆ? ਓਕੇ।
ਕੋਈ ਹੋਰ ਤਾਂ ਕੰਮ ਹੈ ਨਹੀਂ ਚੱਜ ਦਾ।
ਨਹੀਂ ਮਾਤਾ, ਚੱਜ ਦੇ ਬਹੁਤ ਕੰਮ ਆ ਸਾਡੇ ਕੋਲ। ਕੁੱਕੜੀਆਂ ਲੈ ਕੇ ਆਈਏ ਹੁਣ ਆਪਾਂ, ਚੰਗਾ ਲੱਦ ਲਿਆਈਏ। ਬਾਕੀ ਤੁਸੀਂ ਦੇਖ ਸਕਦੇ ਆ ਕੱਪ ਬੋਰਡ ਦਾ ਮਿਸਤਰੀ ਹੋਣਾਂ ਦਾ ਕੰਮ ਚੱਲੀ ਜਾਂਦਾ। ਉਹ ਸਾਡੇ ਦੋ ਚੋਬਰ ਨੌਜਵਾਨ ਤੁਰੇ ਆਉਂਦੇ ਆ ਅੱਗੋਂ ਦੀ, ਕਹਿੰਦੇ ਨਾਲ ਦੀ ਨਾਲ ਹੀ ਮਿਸਤਰੀ ਮੇਰੇ ਵੀਰ। ਨਿਬੜ ਜੂ ਕੰਮ ਆਪਣਾ ਵਿਆਹ ਤੋਂ ਪਹਿਲਾਂ ਪਹਿਲਾਂ। ਬਾਹਰ ਦੱਬੀ ਆਉਂਦੇ ਕਿ ਲਿਸਨ ਮਾਈਕਾ ਚਾੜ੍ਹੀ ਤੁਰੇ ਆਉਂਦੇ ਸਾਰੀਆਂ ਪਲਾਈਆਂ ਪਲੂਈਆਂ ਤੇ। ਚੱਲ ਗੋਰਿਆ, ਕੀ ਸੋਚਣ ਡਿਆ ਵਾ?
ਮੈਂ ਕਿਹਾ ਵੀ ਉਹ ਪਿੰਜਰਾ ਲੈ ਚੱਲ ਗਏ।
ਇੱਥੇ ਰੱਖ ਲੈ ਪਿੰਜਰਾ। ਹੈਂ? ਪਿੰਜਰਾ ਇੱਥੇ ਰੱਖ ਲੈ।
ਪਿੰਜਰੇ 'ਚ ਹੀ ਪਾ ਕੇ ਲੈ।
ਪਿੰਜਰਾ ਰੱਖ ਲੈ, ਇੱਥੇ ਰੱਖ ਲੈ ਪਿੰਜਰਾ। ਪਰ ਪਿੰਜਰੇ 'ਚ ਵੱਧ ਤੋਂ ਵੱਧ ਕਿੰਨੀਆਂ ਆਉਣਗੀਆਂ?
ਹਾਂਜੀ।
10 ਹੀ ਆ ਜਾਣਗੀਆਂ।
ਤੇ ਫਿਰ ਬੋਰੀ 'ਚ ਹੀ ਪਾ
ਟੋਕਰੇ 'ਚ ਰੱਖ ਲਓ ਰੇੜਾ, ਰੇੜੇ 'ਚ ਪਾ ਕੇ ਲੈ ਆਓ, ਸੌਖੇ ਰਵਾਂਗੇ।
ਆਹੋ, ਐਂ ਕਰੀਏ, ਉਹਨਾਂ ਨੂੰ, ਉਹਨਾਂ ਦੀਆਂ ਲੱਤਾਂ ਨੂੰ ਨਾ ਜੂੜ ਪਾ ਕੇ ਤੇ ਉਹਨਾਂ ਨੂੰ ਟੋਕਰੇ 'ਚ ਰੱਖ ਕੇ ਲੈ ਆਈਏ ਤੇ ਇੱਥੇ ਲਿਆ ਕੇ ਖੁੱਲੀਆਂ ਛੱਡ ਦੇਣੀਆਂ ਆਪਾਂ। ਟੈਨਸ਼ਨ ਕਾਹਤੋਂ ਲੈਣ ਦਾ? ਚਲੋ, ਚਲੋ, ਚਲੋ। ਚੱਲ ਆ ਰੇੜਾ ਚੱਕ ਲੈ, ਰੇੜੇ ਤੇ ਹੀ ਆਉਣੀਆਂ ਸਾਰੀਆਂ ਜਿੱਡੀਆਂ। ਉਹ ਰੇੜਾ ਲੈ ਚੱਲ।
ਤੇ ਉਹ ਟੋਕਰਾ ਲੈ ਗਿਆ ਬਿੱਟੂ ਆਪਣੇ ਚਾਰੇ ਪੰਜੇ।
ਰੇੜਾ ਲੈ ਚੱਲ। ਓਏ ਮੇਰੀ ਗੱਲ ਸੁਣ, ਟੋਕਰਿਆਂ ਦੀ ਵੀ ਲੋੜ ਨਹੀਂ ਹੈਗੀ। ਰੇੜੇ 'ਚ ਲੱਤਾਂ ਬੰਨ੍ਹ ਕੇ ਥੱਲੇ ਰੱਖ ਕੇ ਉੱਤੇ ਚਾਦਰ ਪਾ ਕੇ ਲੈ ਆਉਣੇ। ਜਾ ਚਾਦਰ ਲਿਆ ਤੂੰ। ਉਹ ਦਰੀ ਲਿਆ, ਦਰੀ, ਦਰੀ ਲਿਆ, ਦਰੀ। ਕੁੱਕੜੀਆਂ, ਉਹ ਕੁੱਕੜੀਆਂ, ਦਰੀ ਲਿਆ। ਓਏ ਉਹ ਵੇ ਗੱਡੀ ਤੁਰੀ ਆਉਂਦੀ ਉਹ। ਬਾਜ ਕੇ ਸਾਈਡ ਤੇ ਹੀ ਰਹੋ ਭਰਾਵਾ ਇਹਨਾਂ ਤੋਂ। ਉਹ ਮਗਰ ਲੱਦੀਆਂ ਵੇਖੀਂ, ਟਿੱਡੀਆਂ ਜਿਹੀਆਂ ਕੁੱਕੜਾਂ
ਦੰਦ ਟੁੱਟ ਗਿਆ।
ਦੰਦ ਵੇ ਟੁੱਟ ਗਏ, ਲੱਫੜ ਵੱਜਿਆ ਇਹਦੇ ਅੱਗੇ।
ਕੁੱਕੜਾਂ ਵਾਂਗੂ ਲੱਦੀਆਂ ਪਈਆਂ ਏ।
ਕੋਈ ਨਹੀਂ, ਕੁੱਕੜਾਂ।
ਇਹ ਘਰ ਦੀ ਗਰੋਸਰੀ ਲੈ ਕੇ ਆਈਆਂ, ਗਰੋਸਰੀ ਲੈ ਕੇ।
ਆਰਾਮਦਾਇਕ ਤਰੀਕੇ।
ਇਹਦੇ ਪੈਸੇ ਲੱਗੇ ਦਾ ਮੂੰਹ ਉੱਡਿਆ ਪਿਆ ਹੁਣ। ਇਹਦੇ ਪੈਸੇ ਲੱਗੇ ਦਾ ਮੂੰਹ ਉੱਡਿਆ ਪਿਆ ਗਰੋਸਰੀ।
ਇਹ ਹੋਵੇ ਖਿਜੀ ਪਈ ਆ, ਇਹ ਹੋਵੇ ਕਿਉਂ ਖਿੱਚ ਕੇ ਜਾਂਦੀ ਅੱਜ ਤਾਂ।
ਆ ਖੁਸ਼ ਆ, ਇਹਨਾਂ ਦਾ ਪਤਾ ਸਮਾਨ ਆ ਝੋਲਾ।
ਇਹਨਾਂ ਨੂੰ ਪਤਾ ਹੋਵੇ ਬਿਸਕੁਟ।
ਰੰਗ ਰੰਗ ਗੁਲਾਬੀ, ਉਹ ਨੀਲੇ, ਉਹ ਪਿੱਛੋਂ ਡੱਬੇ।
ਉਹ ਤੁਹਾਡਾ ਭਲਾ ਜੇ।
ਇਹ ਤਾਂ
ਖਾਣ ਨੂੰ ਵੈਰਾਈਟੀ ਵਾਹਵਾ ਮਿਲ ਗਈ ਅੱਜ, ਤਾਂ ਹੀ ਖੁਸ਼ ਹੋਣ ਡਈ ਆ। ਤਾਂ ਹੀ ਖੁਸ਼ ਆ ਇਹ। ਉਹਦੇ ਪੈਸੇ ਲਵਾ ਆਈਆਂ, ਉਹ ਵਿਚਾਰੀ ਠੋ ਜਾਂਦੀ ਆ। ਹੈਂ?
20 ਮੁਰਗੀਆਂ, ਇੱਕ ਜਣਾ ਪੰਜ ਪੰਜ ਫੜ ਲੂ, ਹੋਰ ਕਿੰਨੇ ਫੜ ਲੂ? 5 ਦਾ 15, 5 20 ਹੋ ਗਿਆ।
ਪੂਰੀਆਂ ਹੋ ਗਈਆਂ।
ਆ ਜਾਣਗੇ।
ਵਾਧੂ ਹੋ ਜਾਣੀਆਂ। ਟੋਕਰੇ ਦਾ ਤਾਂ ਕੋਈ ਸੀਨ ਨਹੀਂ, ਐਵੇਂ ਹੀ ਗੋਰਾ ਚੱਕ ਲਿਆ ਨਾਲ।
ਨਹੀਂ, ਰੱਸੀਆਂ ਬੰਨ੍ਹ ਕੇ ਲਿਆਉਣੀਆਂ ਆਪਾਂ। ਹੋਰ ਜੀ।
ਬਸ ਚਲੋ, ਚਲੋ।
ਕੰਪਨੀ ਵਾਲੇ ਫੋਨ ਲਾਉਂਦੇ।
ਸਬਜ਼ੀ ਵੀ ਲਾਈ ਆ ਮੂਲੀਆਂ, ਵੇਖ ਕਿਉਂ।
ਗੋਪੀ ਆਰਗੈਨਿਕ ਖੇਤੀ ਕਰਦਾ ਭਾਊ। ਗੋਪੀ ਦੀ ਚੜ੍ਹਾਈ ਆ।
ਗੋਪੀ ਵੀ ਪੂਰਾ।
ਗੋਪੀ, ਜੇ ਤੂੰ ਘਰੇ ਨਾ ਲਾਈਆਂ ਹੁੰਦੀਆਂ, ਸਾਨੂੰ ਕਿਸੇ ਨਾ ਕਿਸੇ ਨੇ ਲੈ ਜਾਣਗੀਆਂ ਹੌਲੀ ਹੌਲੀ ਪੱਟ ਪੱਟ ਕੇ। ਗਈਆਂ ਸੀ। ਤਾਂ ਹੀ ਬਚੀਆਂ, ਵਾਕਈ ਗੱਲ ਸਹੀ ਆ। ਲੈ ਵੀ ਆ ਫਿਰਦੀਆਂ ਆਪਣੀਆਂ ਸਾਰੀਆਂ ਮੁਰਗੀਆਂ।
ਸਾਰੀਆਂ ਆਪਣੀਆਂ।
ਹੋਰ।
ਹੌਲੀ ਹੌਲੀ ਲਈ ਜਾਣੀਆਂ।
ਹੌਲੀ ਹੌਲੀ ਲੈ ਹੀ ਜਾਣੀਆਂ। ਗੋਰੇ ਗੋਰੇ ਦਾ ਵੀ ਔਖਾ ਕੰਮ।
ਲਾਲ ਹੀ ਫੜੀ ਜਾਂਦਾ ਸਾਰੀਆਂ। ਲਾਲ ਹੀ ਵਿੱਚ ਚਿੱਟੇ।
ਗੋਰੇ ਦਾ ਵੀ ਔਖਾ ਕੰਮ।
ਪੰਜ ਛੇ ਹੀ ਕਹਿ ਤਾ ਉਹਨੂੰ ਮੈਂ। ਪਰ ਸੋਹਣੀਆਂ ਲੱਗਣ ਘਰੇ।
ਭੇਤ ਨੂੰ ਕਾ ਉਹ ਕਿਤੇ ਗੋਰੇ ਨਾਲ ਤਾਂ ਸਲਾਈਂ ਪਈਆਂ ਰਹਿੰਦੀਆਂ ਨਾ ਵੀ ਰੋਜ਼ ਆ ਕੇ ਚੁਗਲੀਆਂ ਕਰਦੀਆਂ ਗੋਰੇ ਨਾਲ, ਤਾਂ ਗੋਰੇ ਨੂੰ ਭੇਤ ਜ਼ਿਆਦਾ ਉਹਨਾਂ ਦਾ। ਆ ਵਾ ਬੈਠੇ ਆ, ਬਹਿ ਜਾ ਓਏ ਕੁਰਸੀਆਂ ਤੇ। ਉਹ ਇੱਕ ਕਿੱਧਰ ਚੜ੍ਹੀ ਫਿਰਦੀ ਆ, ਉਹ ਇੱਕ ਕਿੱਧਰ ਚੜ੍ਹੀ ਫਿਰਦੀ ਆ ਵੇਖ।
ਯਾਰ, ਆਪਣੇ ਘਰੇ ਜਾਣੀ ਰਾਜੀ ਨਹੀਂ ਉਹ।
ਬਾਹਰ ਭੱਜੀ ਫਿਰਦੀ ਉਹ। ਲੈ, ਲੋਕੀ ਲਾਲ ਫੜਦੇ ਤੇ ਕਹਿੰਦਾ ਚਿੱਟੀਆਂ ਫੜੋ, ਲੈ ਦੱਸ। ਦੇਸੀ ਆਂਡਾ ਖਾਣਾ ਏ। ਆਹੋ।
ਆਂਡਾ ਚਿੱਟਾ ਦਊ ਇਹ।
ਨਹੀਂ ਨਹੀਂ, ਦੇਸੀ ਆਂਡੇ।
ਹੈਂ, ਆਂਡੇ ਦੇਸੀ ਆ। ਲਾਲ ਹੀ ਹੋਣਗੇ ਆਂਡੇ।
ਲਾਲ ਹੀ, ਲਾਲ ਹੀ। ਆ ਗਈਆਂ ਈ। ਸੋਹਣੀਆਂ ਨਾ? ਹੈਂ? ਅੱਛੀਆਂ ਨਾ, ਅੱਛੀਆਂ?
ਸੋਹਣਾ ਕੀ ਐ ਇਹਨਾਂ ਦਾ?
ਆਹ ਵੇ ਕਿੱਡੀਆਂ ਸੋਹਣੀਆਂ ਵੇ, ਕੁਟਰ ਕੁਟਰ ਕਰਦੀਆਂ ਫਿਰਦੀਆਂ, ਗੁੜ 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 ਕਰਦੀਆਂ ਫਿਰਨਾ ਇਹਨਾਂ ਨੇ ਹੁਣ ਘਰੇ। ਕੁੱਕ ਕੁੱਕ ਕਰਦੀਆਂ ਨੇ।
ਪਹਿਲਾਂ ਹੁਣ ਪੱਲੀ ਵੀ ਲਾਓ ਇਹਨਾਂ ਦੀ।
ਪੱਲੀ ਦੀ ਲੋੜ ਹੀ ਨਹੀਂ ਮਾਤਾ, ਇੰਨੀ ਵੀ ਨਹੀਂ ਠੰਡ ਹੈਗੀ।
ਲੋੜ ਕਿਉਂ ਨਹੀਂ ਗੀ?
ਲਾ ਦਿੰਨੇ ਉੱਤੋਂ ਪੱਲੀ ਵਿਛਾ ਦਿੰਨੇ, ਦਰੀ ਵਿਛਾ ਦਿੰਨੇ ਉੱਤੋਂ। ਉੱਤੋਂ ਥੱਲਿਓਂ ਦਰੀ ਵਿਛਾ ਦਿੰਨੇ ਇੱਕ। ਵਧੀਆ ਜਗ੍ਹਾ ਨਾ, ਖੁੱਲ੍ਹੀ ਜਗ੍ਹਾ ਨਾ ਵਾਧੂ ਇੰਨੀ ਵਾਲੀ। ਇਹ ਚ 20-25 ਹੋਰ ਆ ਜਾਣੀਆਂ ਨੇ, 10-15 ਹੋਰ ਆ ਜਾਣੀਆਂ ਹਲੇ। ਨਹੀਂ, ਬਹਿਣ ਲਈ ਵੀ ਜਗ੍ਹਾ ਵਾਧੂ ਖੁੱਲ੍ਹੀ ਆ ਇਹਨਾਂ ਕੋਲ।
ਉਹਨਾਂ ਨੇ ਇੱਕ ਥਾਂ ਤੇ ਇਕੱਠੀਆਂ ਹੋ ਕੇ ਬੈਠੀਆਂ ਰਹਿਣਾ, ਇਹਨਾਂ ਨੇ ਕਿਹਾ ਇੱਕ ਥਾਂ ਤੇ ਰਹਿਣਾ ਵਾ।
ਆਹੋ, ਇੱਕ ਥਾਂ ਤੇ।
ਤੁਹਾਨੂੰ ਵੀ ਨਹੀਂ ਸੀ ਤੇ ਟਕਾ ਆਉਂਦਾ ਤੁਹਾਨੂੰ।
ਉਹ ਵਾਦੇ ਇਹ ਕਹਿੰਦੇ ਨੈਚੁਰਲ, ਨੈਚੁਰਲ ਆਂਡੇ ਖਾਣੇ, ਨੈਚੁਰਲ।
ਖਾਣੇ ਨੈਚੁਰਲ ਤੁਸੀਂ।
ਕਹਿੰਦੇ ਅੱਜ ਕੱਲ੍ਹ ਬਾਹਰੋਂ ਪਤਾ ਕੁਛ ਨਹੀਂ ਕੀ ਆ ਰਿਹਾ, ਕੀ ਨਹੀਂ ਆ ਰਿਹਾ। ਕਿਵੇਂ ਦਾ?
ਇਹ ਮੋਟੇ ਪਾ ਦਾਂਗੇ।
ਨਾ ਤੂੰ ਪਾ ਹਾਂ। ਹੈਂ?
ਆਹ ਸੋਹਣਾ ਏ।
ਓ ਯਾਰ, ਆਹ ਸਾਨੂੰ ਉਹਦੇ ਲਈ ਦੇ, ਦੂਜੇ ਲਈ, ਅਕਬਰ ਵਾਸਤੇ, ਵੱਡੇ ਵਾਸਤੇ।
ਹਾਂ, ਰੋਟਵੀਲਰ।
ਰੋਟਵੀਲਰ ਦਾ ਆਹ ਰੰਗ ਕੱਢ ਦੇ ਯਾਰ।
ਹਾਂ, ਆਹ ਲਾ। ਠੀਕ ਹੈ ਜੀ। ਚਵਾਏ ਦੱਸ ਵੀ ਕੱਪੜਿਆਂ ਦੀ ਤੂੰ।
ਗੁਰੂਆ ਲੈ ਦਾ ਕੱਪੜਾ ਕਦੇ ਅਸੀਂ ਆਪਦੇ ਮਾੜਾ ਨਹੀਂ ਪਾਇਆ ਤੇ ਦੱਸ ਅਸੀਂ ਆਪਦੇ ਜਾਨਵਰਾਂ ਦੇ ਮਾੜਾ ਪਾਵਾਂਗੇ?
ਇਹ ਕੁੱਤੇ ਦੇ ਮੋਟੇ ਦੇ ਕਿਉਂ ਮਾੜਾ ਪਾ ਦਾਂਗੇ।
ਤੇਰੇ।
ਆ ਪਿਆ।
ਇੱਕ ਬਿੱਲੀ ਲਈ ਵੀ ਕੱਢੀਂ ਇੱਕ ਛੋਟਾ ਜਿਹਾ। ਹੁਣ ਮੇਰੇ ਵਰਗਾ ਵਿਹਲਾ।
ਜੇ ਕੋਈ ਛੋਟੇ ਡੌਗ ਆ, ਉਹਦੇ ਵਾਸਤੇ ਵਧੀਆ ਚੀਜ਼।
ਆ ਜਰਮਨ ਸ਼ੈਫਰਡ ਲਈ ਆ ਗਿਆ। ਆ ਜਰਮਨ ਲਈ ਸੇਮ ਹੀ ਲੈਂਦੇ ਨਾਲ ਦਾ ਰੋਡ।
ਆ ਜਰਮਨ ਲਈ ਲੈ ਆ ਫਿਰ।
ਹੁਣ ਆਹ ਟੋਪੀ ਵੀ ਐ ਪਾ ਦਿਆ ਕਰਾਂਗੇ। ਇਹ ਹੁਣ
ਸਾਰੀਆਂ ਖਰੀਦ ਲਿਆਂਦੀਆਂ ਤੁਸੀਂ ਮੁਰਗੀਆਂ? ਵਾਹ ਜੀ ਵਾਹ। ਚੱਲ ਮੈਂ ਗੱਟਾ ਲੈ ਕੇ, ਉਹ ਦੂਜਾ ਲੈ ਕੇ ਆਇਆ ਫੀਡ। ਆਇਆ ਕੱਢੀਏ, ਉਹਨਾਂ ਨੂੰ ਵੀ ਕਹੀਏ।
ਆ ਗਏ ਆਪਣੇ।
ਲੈ ਵੀ ਗੋਪੀ ਭਾ, ਆਹ ਹੈਗੇ ਪਾਣੀ ਦੇ ਛੋਟੇ ਛੋਟੇ ਲਿਆਂਦੇ ਵੈਸੇ ਇੱਕ ਹਾਂ, ਬਾਕੀ ਪਤਾ ਲੱਗ ਜੂਗਾ ਜਦੋਂ ਆਪਾਂ ਵਰਤਾਂਗੇ।
ਜਾਰ। ਇਹ ਪਾਣੀ ਵਾਲੇ ਤਾਂ ਚੋਗੇ ਦੇ ਨੇ?
ਚੋਗੇ ਵਾਲੇ ਅਗਲੇ ਬੰਨੇ ਪਏ, ਵੱਡੇ ਆ।
ਹਾਂ, ਹਾਂ, ਹਾਂ।
ਆਹ ਫੀਡ ਦੀ ਬੋਰੀ ਆਪਾਂ ਕਢਾਉਣੇ ਬਾਹਰ। ਚੋਗੇ ਵਾਲੇ ਵੀ ਲੈ ਆਂਦੇ ਆ ਵੀ ਨਾਲ ਸਾਰੇ।
ਬਸ ਠੀਕ ਆ।
ਚੋਗੇ ਵਾਲੇ। ਸੱਚ ਇੱਕ ਹੋਰ ਬੜੀ ਘੈਂਟ ਚੀਜ਼ ਲਿਆਂਦੀ ਗੁਰੂਆ ਲੈ, ਉਹ ਵੀ ਸੱਚ ਰੱਜ ਨੂੰ ਕਹਿੰਦਾ ਬਾਹਰ ਕੱਢੀਏ ਨੇ। ਉਹ ਬੜੀ ਸ਼ੇਰਾ ਸ਼ੈ ਲਿਆਂਦੀ। ਕੱਪੜੇ ਲਿਆਂਦੇ ਸਾਰੇ ਮੈਂ ਕੁੱਤੇ ਨੇ, ਮੈਂ ਕੁੱਤੇ ਠੰਡ ਨਾਲ ਅੱਕੀ ਜਾਂਦੇ ਬੜੇ ਸਿਰਾ ਸਿਰਾ। ਹੁਣ ਖੋਲ੍ਹੀਂ ਮਾੜਾ ਜਿਹਾ। ਆਹ ਵੇਖੋ।
ਆ ਵੀ ਦਾ ਕੋਟ ਗਿਆ।
ਇਹ ਅਕਬਰ ਦਾ।
ਇਹਦੇ ਆਏ ਤਾਂ ਤੇਰਾ ਆਏ।
ਆਹ ਆਂਦਾ ਇੱਕ।
ਆ ਬਰਬਰੀ ਲਿਆਂਦਾ।
ਆਹ ਵੇ, ਆਹ ਜਰਮਨ ਦਾ ਲਿਆਂਦਾ ਜੀ।
ਬਰਬਰੀ ਆ ਗਿਆ।
ਆ ਵੀ ਉਹਦਾ ਨਹੀਂ ਮੈਨੂੰ ਲੱਗਦਾ ਸੈੱਟ ਜਿਹਾ ਆਉਣਾ ਕਿ ਵੇਖੀਏ।
ਆ ਬੈਲਟਾਂ ਨਾਲ ਐ ਪਾ ਕੇ ਜਿਵੇਂ ਇੱਧਰ ਕਰ।
ਲੱਕ 'ਚ ਪਾ ਦੇਣੇ।
ਐ ਲਈ ਫਿਰਨਾ।
ਪਾਈਏ, ਆ ਜਾ ਪਾਉਣੇ ਇਹਨਾਂ ਨੂੰ ਵੇਖਨੇ। ਪਾ।
ਸਾਰਿਆਂ ਨੂੰ ਇੱਕ ਇੱਕ ਵੰਡ।
ਪਾ ਕੇ ਤਾਂ ਵੇ, ਬਹੁਤ ਵਧੀਆ ਜੀ।
ਸਾਈਜ਼ ਬਣੀ ਆ ਤੇਰਾ ਸਾਈਜ਼ ਵੜ।
ਓਕੇ ਸਰ। ਓਏ ਆਹ ਤਾਂ ਅੜਿਆ ਹੀ ਨਹੀਂਗਾ ਮੇਰੇ।
ਲੈ, ਅੜਿਆ ਨਹੀਂ ਗੱਲ ਐ।
ਅਕਬਰ ਦਾ ਤਾਂ ਅੜਿਆ ਨਹੀਂ।
ਉਹ ਗੁਰੂਆ ਆ ਗਿਆ ਈ ਉਹਦੇ। ਓਏ ਆ ਗਿਆ ਈ, ਵੇਖ ਲੈ।
ਆ ਸਾਈਜ਼ ਵੇਖੀਂ ਆਜੂ।
ਕੁੱਤੇ ਦੇ ਕਮਰਾ ਤੁਹਾਨੂੰ ਪਵਾਈ।
ਮਾਈਲੋ ਦਾ, ਇਹ ਤਾਂ ਮਾਈਲੋ ਦਾ।
ਓਏ ਇਹਨੂੰ ਫਿੱਟ ਆ ਗਿਆ ਗੁਰੂਆ, ਇੱਧਰ ਵੇਖ।
ਡੌਗੀ ਮੈਨ।
ਡੌਗੀ ਮੈਨ।
ਧੰਨਵਾਦ।
ਕੱਢੀਂ, ਕੱਢੀ ਨਾ, ਜਿੱਪ ਨਾ ਬੰਦ ਕਰੀਂ, ਪਾੜ ਜਾਣੀ ਏ, ਖਰਾਬ ਹੋ ਜਾਣਾ ਈ ਵਿਚਾਰਾ ਉਹਦਾ, ਲਾ ਦੇ ਭਰਾਵਾ। ਲਓ ਵੀ ਹੁਣ ਅਸੀਂ ਕੱਪੜੇ ਕੁੱਪੜੇ ਚੜ੍ਹਾ ਦਈਏ ਤੇ ਆਪਦਾ ਸੈਟਅਪ ਲਾ ਲਓ ਬਈ ਗੱਗੂ। ਤੁਹਾਡੀਆਂ ਮੁਰਗੀਆਂ ਦੇ ਬਈ ਆਹ ਖਾਣ ਨੂੰ ਰਾਸ਼ਨ ਵੀ ਆਇਆ ਇੱਥੇ, ਰਾਸ਼ਨ ਵੀ ਆ ਗਿਆ ਤੇ ਰਾਸ਼ਨ ਪਾਉਣ ਲਈ ਭਾਂਡੇ ਵੀ ਆ ਗਏ ਆਪਦੇ, ਉਹ ਵੀ ਆਪਦੇ ਸਾਂਭ ਲਓ ਭਾਊ ਆਪਦੇ। ਤੇ ਰੱਬ ਕਰੇ ਤੁਹਾਡੀ ਇੱਕ ਅੱਧੀ ਮੁਰਗੀ ਬਿਮਾਰ ਬਮੂਰ ਹੁੰਦੀ ਰਹੇ ਤੇ ਅਸੀਂ ਖਾਂਦੇ ਰਹੀਏ।
ਜਾ ਭਰਾਵਾ, ਰੱਬ ਰੱਬ ਕਰ।
ਤੇ ਚਲੋ।
ਕਾਰਗਲ ਦੀ ਫੀਡ।
ਉਹ ਨਹੀਂ, ਦੁਕਾਨ ਬੰਦ ਸੀ। ਤੇ ਲਓ ਵੀ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਬਹੁਤ ਬਹੁਤ ਧੰਨਵਾਦ ਸਾਰੇ ਜਣਿਆਂ ਦਾ ਵਲੌਗ ਵੇਖਣ ਲਈ। ਜੇ ਵਧੀਆ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਨੈਕਸਟ ਵਲੌਗ 'ਚ।